ਧੰਨ ਭਾਗ ਜੇ ਤੁਸੀਂ ਆ ਗਏ, ਕੋਈ ਸਾਡੇ ਘਰ ਨਹੀਂ ਪਹੁੰਚਿਆ। ਹਮ ਤੋਂ ਉੱਠ ਕੇ ਵੇਖਦੇ ਵੀ ਆਹ ਅਗਰ ਵੋਟ ਆ ਗਿਆ, ਕੋਈ ਸੱਦ ਲੈ ਨਿਆਣੇ ਲੈ ਜੇ, ਕੋਈ ਸੱਦ ਲੈ ਨਿਆਣੇ ਲੈ ਜੇ। ਕੋਈ ਨਹੀਂ ਪਹੁੰਚਿਆ, ਕੋਈ ਆਇਆ ਸਾਡੇ ਕੋਲ? ਕੋਈ ਨਹੀਂ ਆਇਆ। ਕੋਈ ਸਾਡਾ ਜੀਵਨ ਥੋੜਾ ਹੈ ਤੇ ਅਸੀਂ ਤਾਂ ਦੂਜਾ ਦਿੰਦੇ ਆ, ਐਵੇਂ ਟਾਈਮ ਪਾਸ ਕਰਨ ਆਏ ਆ। ਵੀ ਜੀਵਨ ਸਾਡਾ ਥੋੜਾ ਵੀ ਦਾਲੇ ਪਾਣੀ ਵਿੱਚ ਅਸੀਂ ਬੈਠੇ ਆ।
ਆਸ ਸੀ ਕੋਈ, ਆਸ ਕੋਈ ਆਊਗਾ ਤੁਹਾਡੇ ਕੋਲ?
ਨਾ ਕੋਈ ਨਹੀਂ ਆਸੇ ਆ ਬਣੀ ਧੰਨ ਭਾਗ ਨਾ ਨਹੀਂ ਬਾਤ ਤੁਹਾਡਾ ਮਹਾਰਾਜ ਨੇ ਜਿਹਦਾ ਤੁਸੀਂ ਬਣੀ ਕਿਵੇਂ ਸਾਡੇ ਘਰ ਆ ਗਏ, ਅਸੀਂ ਤਾਂ ਵੇਖਣ ਡਏ ਆ।
ਇਹਨਾਂ ਬੱਚਿਆਂ ਨੂੰ ਦੇਖ ਕੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਈ ਦਿਨਾਂ ਤੋਂ ਜਿਹੜੇ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਲਿਜਾਇਆ ਜਾਵੇਗਾ। ਇੱਕ ਹੋਰ ਬੱਚਾ ਦੇਖ ਰਹੇ ਹੋ ਕਿ ਛੋਟਾ ਜਿਹਾ ਬੱਚਾ, ਇਹ ਇਹਨਾਂ ਨੂੰ ਵੀ ਲੈ ਕੇ ਜਾਣਾ ਨਾਲ।
ਜੀ ਹਾਂ, ਇਹਨਾਂ ਖੜਨਾ ਜੀ।
ਤੁਸੀਂ ਸਾਡੇ ਨਾਲ ਜਾਓਗੇ?
ਆਹੋ ਹਾਂ।
ਆਪਾਂ ਚੱਲੀਏ ਬਾਹਰ, ਬਾਹਰ ਚੱਲੀਏ ਬਾਹਰ।
ਮੁੱਖ ਮੰਤਰੀ ਦਾ ਜਹਾਜ਼ ਆਇਆ ਇੱਥੇ।
ਹੋਰ ਵੱਡਾ ਉਹਦਾ ਜਹਾਜ਼ ਆਣ ਕੇ ਬੜਾ ਕੁਝ ਸੁੱਟ ਕੇ ਪੈਸੇ ਵੀ ਦੇ ਗਿਆ ਸਾਨੂੰ।
ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਆਏ ਨਹੀਂ ਤੁਹਾਡੇ ਕੋਲ?
ਤੇ ਸਰਕਾਰ ਨੂੰ ਕੀ ਉਹਨੇ ਸਿਰ ਸਾੜਨਾ ਸਰਕਾਰ ਦਾ? ਹੈਂ, ਅਸੀਂ ਸਰਕਾਰ ਨੂੰ ਕੀ ਕਰਨਾ ਜੇ ਸਾਨੂੰ ਪੁੱਛਿਆ ਹੀ ਨਹੀਂਗਾ। ਇਹ ਨਹੀਂ ਪੁੱਛਿਆ ਵੀ ਆਣ ਕੇ ਕੋਈ ਤੁਹਾਨੂੰ ਚੀਜ਼ ਚਾਹੀਦੀ ਆ, ਤੁਹਾਡੇ ਕੋਲ ਹੈ ਨਹੀਂ ਗੀ। ਕੋਈ ਨਹੀਂ ਪੁੱਛੇ ਸਾਨੂੰ ਸਰਕਾਰ ਨੇ।
ਆ ਗਲ ਤੱਕ ਦੱਸਦੇ ਪਾਣੀ, ਆਹ ਸਾਹਮਣੇ
ਹੂੰ
ਸਾਹਮਣੇ ਗਾ ਗਾ ਪਾਈਆਂ।
ਗਲ ਗਲ ਪਾਣੀ ਦੇ ਵਿੱਚ।
ਸਾਹਮਣੇ ਪੈਰੀ ਆ
ਕਰੋ ਜੀ ਤਿਆਰ ਬੱਚਿਆਂ ਨੂੰ।
ਹੁਣ ਇੱਥੋਂ ਕੋਈ ਪ੍ਰੋਬਲਮ ਹੈ, ਜਾਣਾ ਹੋਵੇ ਇਹਨਾਂ ਨੇ ਸ਼ਹਿਰ, ਮਤਲਬ ਕੋਈ ਹਸਪਤਾਲ ਦੀ ਲੋੜ ਹੋਵੇ, ਕਿਸੇ ਚੀਜ਼ ਦੀ ਹੋਰ ਐਮਰਜੈਂਸੀ ਲੋੜ ਹੋਵੇ, ਕਿੱਦਾਂ?
ਵੋਟਾਂ ਵੇਲੇ ਵੋਟਾਂ ਵੇਲੇ ਆਉਂਦੇ ਹੁੰਦੇ ਸੀ ਤੁਹਾਡੇ ਕੋਲ?
ਤਾਂ ਹੋਰ ਵੋਟਾਂ ਦੇ ਤਾਂ ਹੋਰ ਯਾਰ ਬਥੇਰੇ ਉਹਨਾਂ ਦੇ ਹੁੰਦੇ ਆ, ਉਹ ਆਉਂਦੇ ਨੇ ਯਾਰ ਜਿਹੜੇ ਆ।
ਜੀ ਕਿੰਨੇ ਦਿਨ ਹੋ ਗਏ ਪਾਣੀ ਇਹਨੂੰ ਘਰੇ?
ਪੰਜ ਦਿਨ ਹੋ ਗਏ ਆ।
ਪੰਜ ਦਿਨ ਹੋ ਗਏ ਆ।
ਹਾਂ,
ਕਿਵੇਂ ਫਿਰ ਕਰਦੇ ਹੋ, ਦਿਨ ਕਿਵੇਂ ਲੰਘਦਾ?
ਦਿਨ ਤੰਗੀ ਦੇ ਨਿਕਲਦੇ ਆ।
ਹਾਂ, ਪਸ਼ੂਆਂ ਦਾ ਬੜਾ ਔਖਾ ਹੋਣਾ।
ਹਾਂ, ਉਹ ਫਿਰ ਛਾਂ ਛੂੰ ਕੋਈ ਵੀ ਨਹੀਂ ਹੈਗੀ, ਨਾ ਦਾਣਾ ਹੀ ਹੈਗਾ ਵਾ।
ਹਾਂ
ਹਾਂ, ਕੋਈ ਚੀਜ਼ ਨਹੀਂ ਹੈਗੀ।
ਹਾਂ ਬਿਲਕੁਲ। ਤਾਂ ਪਰਿਵਾਰ ਨੇ ਜਿਹੜੇ ਬਜ਼ੁਰਗ ਨੇ ਤੁਹਾਡੇ, ਸਾਰੇ ਬਜ਼ੁਰਗ ਬਜ਼ੁਰਗ ਘਰੇ ਆ ਸਾਰੇ?
ਆਹੋ ਆਹੋ।
ਬਾਕੀ ਪਰਿਵਾਰ ਚੱਲ ਗਿਆ ਇੱਥੋਂ?
ਉਹ ਬਾਹਰ ਗਏ, ਗੱਡੀਆਂ ਗੁੱਡੀਆਂ ਤੇ ਗਏ, ਉਹ ਆਏ ਨਹੀਂ ਗੇ ਜੀ।
ਠੀਕ ਹੈ, ਉਹ ਆਏ ਨਹੀਂ ਹਾਲੇ।
ਹਾਂ, ਆਏ ਨਹੀਂ ਗੇ।
ਆ ਪਾਣੀ ਇੱਕਦਮ ਆਇਆ?
ਹੈਂ?
ਇੱਕਦਮ ਆਇਆ ਪਾਣੀ ਇੰਨਾ?
ਆਹੋ, ਇੱਕਦਮ ਹੀ ਆਹੋ।
ਹਾਂ, ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਆਹ ਕੁਝ ਵੇਖਦਿਆਂ ਨੂੰ?
ਸਾਨੂੰ ਬੜਾ ਚਿਰ ਹੋ ਗਿਆ ਵਾ।
ਹਾਂ
ਅਸੀਂ ਤਾਂ ਜੋ ਤੇ ਅੱਗਾ ਸਤਾਰਾਂ ਅਠਾਰਾਂ ਸਾਲਾਂ ਦੇ ਸੀ, ਉਦੋਂ ਅਸੀਂ ਪਾਣੀ ਪੀਂਦੇ ਆ।
ਜੀ। ਹਾਂ ਬਿਲਕੁਲ।
ਹਾਂ।
ਥੱਲੇ ਥੱਲੇ ਆ ਜਾਣਾ ਮੈਂ ਇੱਕ ਮਿੰਟ ਯਾਰ। ਤਾਂ ਦਾ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਆਂ। ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਪਾਣੀ ਹੈ, ਬਜ਼ੁਰਗਾਂ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦਿਖਾ ਦਿੰਨੇ ਆ। ਬਾਪੂ ਜੀ, ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਘਰੇ?
ਪਾਣੀ ਪੁੱਤ ਆਏ ਤਿੰਨ ਦਿਨ ਹੋ ਗਏ ਪਾਣੀ ਆਏ ਨੂੰ, ਤਿੰਨ ਦਿਨ ਹੋ ਗਏ ਆ।
ਹਾਂ, ਤਿੰਨ ਦਿਨ ਹੋ ਗਏ ਆ। ਸਮਾਨ ਸਮੂਨ ਘਰੇ ਹੈਗਾ ਮੁੱਕਿਆ ਹੋਇਆ?
ਨਹੀਂ, ਆਹੋ,
ਕਈ ਕਿਲੋਮੀਟਰ ਤੱਕ ਪਾਣੀ ਪਾਣੀ ਹੈ ਹੁਣ ਤੇ।
ਪਾਣੀ ਪਾਣੀ ਆ।
ਹਾਂ ਹਾਂ।
ਹਾਂ,
ਹਾਂ,
ਕੋਈ ਸਰਕਾਰ ਦੀ ਸਹਾਇਤਾ ਪਹੁੰਚੀ ਇੱਥੇ?
ਨਹੀਂ ਕੋਈ ਨਹੀਂ ਪਹੁੰਚੀ।
ਕੋਈ ਨਹੀਂ ਪਹੁੰਚਿਆ।
ਸਰਕਾਰ ਨੇ ਸਾਨੂੰ ਗੱਡੀਆਂ ਭਰ ਕੇ ਦੇ ਗਈ ਆ, ਗੱਡੀਆਂ ਭਰ ਕੇ ਦੇ ਗਈ ਸਰਕਾਰ ਤਾਂ ਸਾਨੂੰ।
ਹੈਂ? ਅੱਛਾ।
ਇੰਨਾ ਕਾਹਦੀ ਸਹਾਇਤਾ ਕੀਤੀ ਕਿ ਹਿਸਾਬ ਨਹੀਂ ਹੋਇਆ।
ਹਾਂ
ਆ ਸੱਤ ਦਿਨ ਹੋ ਗਏ ਪਾਣੀ ਆਏ ਨੂੰ।
ਜੀ, ਕੋਈ ਨਹੀਂ ਪਹੁੰਚਿਆ
ਹਾਂ, ਆ ਤੁਸੀਂ ਬਣੀ ਕਿਵੇਂ ਜੀ ਸਦਕੇ ਆ ਗਏ ਤੁਸੀਂ।
ਜੀ।
ਭਰਾ ਕੋਈ ਨੀ ਪਹੁੰਚਾ ਇੱਥੇ।
ਵੋਟਾਂ ਵੇਲੇ ਵੋਟਾਂ ਵੇਲੇ ਆਉਂਦੇ ਹੁੰਦੇ ਸੀ ਤੁਹਾਡੇ ਕੋਲ?
ਨਾ ਹੋਰ ਵੋਟਾਂ ਦੇ ਤਾਂ ਹੋਰ ਯਾਰ ਬਥੇਰੇ ਉਹਨਾਂ ਦੇ ਹੁੰਦੇ ਆ, ਉਹ ਆਉਂਦੇ ਨੇ ਯਾਰ ਜਿਹੜੇ ਆ।
ਹਾਂ,
ਵੋਟਾਂ ਵੇਲੇ ਤੇ
ਉਹ ਉਦੋਂ ਆਉਂਦੇ ਆ।
ਹਾਂ, ਉਦੋਂ ਆਉਂਦੇ, ਹੁਣ ਨਹੀਂ ਕੋਈ ਆਉਂਦਾ। ਨਾ
ਹਾਂ, ਤੁਹਾਨੂੰ ਤਾਂ ਹਜ਼ਾਰ ਰੁਪਏ ਵੀ ਦੇਣਾ ਸੀ ਮੁੱਖ ਮੰਤਰੀ ਨੇ, ਤੁਹਾਨੂੰ ਹੁਣ ਵੀ ਨਹੀਂ ਪਹੁੰਚੇ।
ਨਾ, ਸਾਨੂੰ ਦਸ ਰੁਪਈਏ ਵੀ ਨਹੀਂ ਪਹੁੰਚੇ ਤੇ ਹਜ਼ਾਰ ਰੁਪਈਆ ਸਾਨੂੰ ਕਿੱਥੋਂ ਦੇਣਾ ਉਹਨਾਂ ਨੇ?
ਹਾਂ, ਆਹ ਮਤਲਬ ਸੰਸਥਾਵਾਂ ਵਾਲੇ ਤੁਹਾਡੇ ਕੋਲ ਆ ਰਹੇ ਆ ਸਮਾਨ ਲੈ ਕੇ, ਸਰਕਾਰ ਨਹੀਂ ਪਹੁੰਚਦੀ
ਹੈਂ, ਇਹ ਤੁਸੀਂ ਲਿਆਏ ਆ?
ਜੀ।
ਉਹ ਚੰਨੂ ਫੜ ਲੈ ਨੀ ਪਾਣੀ ਦੀ ਬੋਤਲ ਫੜ ਲੈ।
ਹੈਲੋ, ਹੋਰ ਸਾਨੂੰ ਦੂਜਾ ਕੋਈ ਵੇਲਾ ਬੈਠੇ ਕੋਈ ਹੈਗਾ ਥਾਂ ਸਾਡੇ ਕੋਲੇ?
ਹਾਂਜੀ। ਫਸਲਾਂ ਫਸਲਾਂ ਕਿੰਨੀ ਕਿੰਨੀ ਖੇਤੀ ਕਰਦੇ ਹੋ ਤੁਸੀਂ?
ਉਹ ਹੈਗੇ ਦੋ ਤਿੰਨ ਕਿੱਲੇ ਆ,
ਹਾਂ, ਉਹ ਸਾਰੇ ਗਏ ਉਹ ਤਾਂ।
ਦੋ ਤਿੰਨ ਕਿੱਲੇ ਉਹ ਹੀ ਠੇਕੇ ਦੇ ਦੀ ਸਾਡੇ ਵਾਹੀ ਕਰਨ ਵਾਲਾ ਵੀ ਉਹ ਉਹਨੇ ਵਾਹੀ ਕਰਨੀ ਵਿਚਾਰੇ ਨੇ। ਹੂੰ, ਤੇ ਆਹ ਮੇਰਾ ਭਰਾ ਹੀ ਤੇ ਭਰਜਾਈ ਭਰਾ ਏ, ਮੈਂ ਇੱਥੇ ਰਹਿੰਦੀ ਹਾਂ, ਮੇਰਾ ਘਰ ਆ।
ਅੱਛਾ ਜੀ, ਠੀਕ ਹੈ। ਤੁਹਾਡੀ ਫਸਲ ਸਾਰੀ ਬਰਬਾਦ ਹੋ ਗਈ।
ਹਾਂ,
ਸਾਰੀ ਵੀਰ।
ਤੇ ਜੇ ਉਹ ਵੇਖ ਲਾ ਪਾਣੀ ਉੱਤੋਂ ਜਾਣ ਡਿਆ, ਇਹ ਕਿਹੜਾ ਵੀ ਦੂਜਾ ਕੋਈ ਝੂਠਾ ਨਹੀਂ, ਘਰ ਵੇਖ ਲਓ।
ਹਾਂ, ਪਿਛਲੀ ਪਿਛਲੀ ਵਾਰ ਵੀ ਆਹੀ ਪਾਣੀ
ਉਦੋਂ ਵੀ ਇੰਨਾ ਹੀ ਵਗਿਆ ਸੀ।
ਇੰਨਾ ਹੀ ਸੀ ਉਦੋਂ।
ਹਾਂ, ਉਦੋਂ ਵੀ ਇੰਨਾ ਹੀ ਵਗਿਆ।
ਉਦੋਂ ਤੁਹਾਨੂੰ ਮੁਆਵਜ਼ਾ ਮਿਲਿਆ ਸਰਕਾਰ ਵੱਲੋਂ ਕੋਈ?
ਸਾਨੂੰ ਕੁਝ ਵੀ ਨਹੀਂ ਮਿਲਿਆ, ਸਾਨੂੰ ਨਹੀਂ ਦਿੱਤਾ ਸਰਕਾਰ
ਹਾਂ
ਕੋਈ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਮਿਲ ਗਿਆ, ਕੀ ਮਿਲ ਗਿਆ ਉਹਦੇ
ਨੇ, ਸਾਨੂੰ ਮੈਂ ਤਾਂ ਮਿਲਿਆ ਨਹੀਂ ਸੀ।
ਹਾਂ, ਉਹੀ ਕੁਝ ਹੈ ਬਿਲਕੁਲ।
ਵਿੱਚ? ਕੁਛ ਨਹੀਂ ਮਿਲਿਆ। ਹਾਂ,
ਬਾਪੂ ਜੀ, ਕੋਈ ਮੁਆਵਜ਼ਾ ਮਿਲਿਆ ਤੁਹਾਨੂੰ ਪਹਿਲਾਂ ਫਸਲਾਂ ਦਾ?
ਹੈਂ?
ਫਸਲਾਂ ਦਾ ਮੁਆਵਜ਼ਾ ਆਇਆ ਪਹਿਲਾਂ?
ਨਹੀਂ, ਕੋਈ ਨਹੀਂ ਆਇਆ।
ਕੁਝ ਨਹੀਂ ਆਇਆ।
ਨਾ, ਕੋਈ ਨਹੀਂ ਆਇਆ।
ਠੀਕ ਹੈ।
ਹਾਂ।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਘਰ ਦੇ ਚਾਰੇ, ਇੱਧਰ ਲੰਘਣਾ ਮੈਂ ਇੱਕ ਮਿੰਟ ਉੱਤੋਂ, ਚਾਰੇ ਪਾਸੇ ਜਿਹੜਾ ਪਾਣੀ ਹੈ, ਉਹਨਾਂ ਦੇ ਲੰਘਣ ਦੇ ਲਈ ਕੋਈ ਰਸਤਾ ਨਹੀਂ ਹੈ। ਸਮਾਨ ਹੈ ਜਿਹੜਾ ਸੰਸਥਾਵਾਂ, ਪ੍ਰਭ ਆਸਰਾ ਸੰਸਥਾ ਹੈ ਜਿਹੜੀ, ਉਹ ਲੈ ਕੇ ਪਹੁੰਚੀ ਹੈ, ਪਰ ਸਰਕਾਰ ਦੇ ਵੱਲੋਂ ਉਹਨਾਂ ਦਾ ਕਹਿਣਾ ਕਿ ਸਾਨੂੰ ਕੁਝ ਵੀ ਨਹੀਂ ਮਿਲਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ
ਇਹਨਾਂ ਦੇ ਦਰਦ ਹੈਗੇ ਆ, ਕਹਿੰਦੇ ਜਵਾਕ ਸਾਡੇ ਕੱਢ ਲੈ ਜਾਓ।
ਅੱਛਾ ਜੀ।
ਆ ਫਿਕਰ ਹੈ ਮਾਤਾ ਨੂੰ, ਕਹਿੰਦੇ ਸਾਡੇ ਜਵਾਕ, ਜਵਾਕਾਂ ਦਾ ਫਿਕਰ ਹੈ।
ਤੇ ਉਹਨਾਂ ਨੇ ਇੱਥੇ ਡੁੱਬ ਕੇ ਤੇ ਕੀ ਕਰਾਂਗੇ? ਦੋ ਆ
ਹਾਂ
ਅੱਛਾ,
ਕੁੜੀ ਮੁੰਡਾ, ਦੋ ਦਾ ਦੋਤੀ ਆ ਵਿਚਾਰੇ ਨੂੰ ਦੋ ਤਿੰਨ ਸਾਲ ਹੋ ਗਏ, ਵਿਗਾੜ ਇੰਨਾ ਪਿਆ ਪਿਆ ਪ੍ਰਾਹੁਣੇ ਨਾਲ, ਤੇ ਉਹ ਕੁੜੀ ਇੱਥੇ ਸਾਡੇ ਕੋਲ ਰਹਿੰਦੀ ਆ।
ਦੋ ਜਵਾਕ ਤੇ
ਹੂੰ
ਉਹ ਹੁਣ ਸਾਨੂੰ ਡਰ ਲੱਗਦਾ ਵੀ ਡੁੱਬ ਕੇ ਤੇ ਸਾਡੇ ਅਗਲੇ ਆਖਣਗੇ ਸਾਡੇ ਮਾਰਤੇ ਆ।
ਹੂੰ ਦੋ ਬੱਚੇ ਹੈ।
ਹਾਂ, ਦੋ ਕੁੜੀ ਮੁੰਡਾ ਏ,
ਹਾਂ ਦੋ।
ਹੂੰ
ਤਿੰਨ ਸਾਲ ਹੋ ਗਏ ਰਹਿੰਦੇ ਨੂੰ। ਉਹ ਵੇਲੇ ਮੱਖਣ ਉਹ ਪੁੱਛ ਲਓ ਮੱਖਣ ਨੂੰ ਵਿਚਾਰੇ ਨੂੰ।
ਤੁਸੀਂ ਚਾਹੁੰਦੇ ਵੀ ਬੱਚੇ ਇੱਥੋਂ ਮਤਲਬ ਕੱਢ ਕੇ ਬਾਹਰ ਲੈ ਜਾਈਏ?
ਆ ਬਾਹਰ ਰਹੀਏ ਕਿ ਅੰਗ ਸਾਗ ਦੇ ਘਰ ਚਲੇ ਜਾਵਾਂਗੇ।
ਅੱਛਾ,
ਜੀ।
ਹਾਂ, ਤੇ ਮੇਰਾ ਤਾਂ ਕੋਈ ਸਾਂਭਣ ਵਾਲਾ ਕੋਈ ਨਹੀਂ, ਘਰੇ ਨਹੀਂ ਕੋਈ ਵੀ ਹੈਗਾ।
ਕੋਈ
ਆ ਡਰ ਲੱਗਦਾ ਉਹ ਪਾਣੀ ਖੜਾ ਚਾਰੇ ਪਾਸੇ।
ਲੈ ਦੱਸ, ਇੱਥੇ ਤਾਂ ਵੜ ਗਏ ਤੇ ਸਾਨੂੰ ਕੀ ਪਤਾ ਕਦੋਂ ਨਿਆਣੇ ਲੈ ਗਏ ਤਾਂ ਵਕਤ ਨੂੰ ਫੜੇ ਆ।
ਡਰ ਹੀ ਆ ਵੀ ਬੱਚੇ ਡੁੱਬ ਨਾ ਜਾਣ।
ਹੂੰ
ਹੈਂ,
ਵੀ ਡਰ ਹੀ ਆ ਬੱਚਿਆਂ ਦਾ, ਅਸੀਂ ਤੇ ਆਪ ਮਹਾ ਵਕਤਾਂ ਨਾਲ ਵੀ ਧਿਆਨ ਰੱਖ।
ਨਹੀਂ ਕੋਈ ਨਹੀਂ, ਬੱਚੇ ਨੂੰ ਜਾਣਾ ਸਾਨੂੰ ਦੱਸ ਦਿਓ, ਹੈ ਨਾ?
ਤੇ ਹੁਣ ਤੇ ਵੀ ਮਾਂ ਮੁੜ ਕੇ ਜਾਉਂ ਤੇ ਲੈ ਜਾਓ ਹੁਣ।
ਆਹੋ ਚੰਗਾ, ਚੱਲ ਆਉਂਦੇ ਲੈ ਜਾਓ।
ਨਹੀਂ ਫਿਰ ਬੱਚੇ ਦੇ ਨਾਲ ਕੌਣ ਜਾਊਗਾ?
ਆ ਮਾਂ ਇਹਨਾਂ ਦੀ।
ਮਾਂ ਆਉਂਦੀ ਆ, ਦੂਜਾ ਮੇਰਾ ਭਰਾ ਜਾਊਗਾ ਇੱਕ।
ਠੀਕ ਹੈ।
ਹਾਂ ਉਹ
ਭੇਜੋ ਭੇਜੋ, ਕਰੋ ਤਿਆਰ ਫਟਾਫਟ।
ਹਾਂ, ਤੇ
ਆਹ ਚੰਗਾ
ਚਲੋ
ਉੱਥੇ ਗਾਂ ਛੱਡਿਆ ਹੋਊਗਾ ਨਾ ਸਾਡੇ ਅੰਗਦ ਸਾਕਾਂ ਦੇ ਘਰੇ।
ਹਾਂ, ਅਸੀਂ ਉੱਥੇ
ਚੰਗਾ
ਤਿਆਰ ਹੀ ਅਸੀਂ ਚੜਾ ਕੇ ਲੈ ਜਾ, ਆਪੇ ਤਿਆਰ ਹੁੰਦੇ ਫਿਰਨਗੇ।
ਹੂੰ
ਇੱਥੇ ਵਿਆਹ ਜਾਣਾ ਹੈ,
ਕੋਈ ਨਹੀਂ ਭੇਜ ਦਿਓ।
ਅੱਗੋਂ
ਚੰਗਾ ਚੰਗਾ।
ਵਕਤ ਦਾ ਪਿਆ ਹੈ,
ਅੱਗੋਂ ਲੈ ਜਾਊਗਾ ਕੋਈ?
ਹਾਂ ਅੱਗੋਂ ਲੈ ਜਾਣਗੇ।
ਅੱਗੇ
ਅੱਗੋਂ ਲੈ ਜਾਣਗੇ ਆਪੇ।
ਹਾਂਜੀ
ਉਹਨਾਂ ਨੂੰ ਫੋਨ ਕਰ ਦਿਓ ਫਿਰ,
ਉੱਥੇ
ਹਾਂ ਲੈ
ਹਾਂ
ਆ ਜਾਣਗੇ ਕਿ
ਉਹ ਉੱਥੇ ਬਾਹਰ
ਹਾਂ,
ਰੁਕਣੇ ਕੇ ਰੁਕ ਰੁਕਣੇ ਰੁਕਣੇ ਵਾਲਾ ਪਿੰਡ?
ਬਾਹਰ ਗੁਰਦੁਆਰਾ ਸਾਹਿਬ ਹੈ ਨਾ,
ਆਹ ਰੁਕਣੇ ਵਾਲਾ, ਰੁਕਣੇ ਵਾਲੇ ਜਾਣਾ ਹੈ।
ਹਾਂ, ਉੱਥੋਂ ਉੱਥੋਂ ਲੈ ਜਾਣਗੇ
ਹਾਂ ਉੱਥੋਂ ਲੈ ਜਾਣਗੇ।
ਹਾਂ
ਜੀ।
ਉਹਨਾਂ ਨੂੰ ਕਰ ਦਿਓ ਫੋਨ, ਅਸੀਂ ਲੈ ਕੇ ਇੱਥੋਂ ਉੱਥੇ ਪਹੁੰਚਾ ਦਿੰਦੇ ਹੈਗੇ।
ਕਰ ਦਿੰਦੇ ਹਾਂ।
ਹਾਂ, ਤੇ ਆ ਜਾਣਗੇ ਤੇ ਦੂਜਾ ਵੀ ਲੈ ਜਾਓ ਨਾਲ।
ਕੋਈ ਨਹੀਂ ਕਰ
ਆ ਜਾਣਾ।
ਮਿਹਰਬਾਨੀ ਤਾਂ ਕਰ ਦੇ। ਤਿੰਨ ਦਿਨ ਹੋ ਗਏ ਸਾਨੂੰ ਵਕਤ ਨੂੰ ਫੜਿਆ ਨੂੰ ਵੀ ਆਹ ਨਿਆਣੇ ਨਾ ਡੁੱਬ ਜਾਂਦੇ ਹੋਣ, ਨਿਆਣੇ ਨਾ ਡੁੱਬ ਜਾਂਦੇ ਹੋਣ।
ਹੂੰ ਬੱਚਿਆਂ ਡਰ ਲੱਗਦਾ ਛੋਟਿਆਂ ਦਾ।
ਤੇ ਇੱਕ ਡਰ ਵੀਰ ਪੁੱਤ, ਹੋਰ ਡਰ ਨਹੀਂ ਲੱਗਦਾ ਤੇ ਡਰ ਤਾਂ ਲੱਗਦਾ ਹੀ ਆ।
ਕਿੱਥੇ?
ਆ ਕਿੰਨਾ ਪਾਣੀ ਹੈ ਮਾਤਾ ਇਹ?
ਅਸੀਂ ਤਾਂ ਲੰਘਦੇ
ਇਹ ਕਿਹਦਾ ਕਿੰਨਾ ਕੁ ਪਾਣੀ, ਹੁਣ ਤੁਸੀਂ ਆ ਵੇਖ ਲਓ, ਇੱਥੇ ਹੀ ਆ, ਹੁਣ ਘਰੇ ਆ, ਉਹ ਪੈ ਹੀ ਆ।
ਘਰ ਤੁਹਾਡਾ ਘਰ ਉੱਚਾ ਪਾਇਆ ਸੀ ਤੁਸੀਂ?
ਆਹ ਉੱਚਾ ਹੈ ਤਾਂ ਵੜ ਗਿਆ।
ਹਾਂ, ਫਿਰ ਪਾਣੀ ਇੱਥੇ ਹੀ ਵੜ ਗਿਆ ਕਿ ਬਹੁਤ ਹੋਊਗਾ।
ਹਾਂ, ਇੰਨਾ ਇੰਨਾ ਹੀ ਉਦੋਂ ਵੜਿਆ ਸੀ।
ਬਿਲਕੁਲ।
ਹਾਂ,
ਕਈ ਪਰਿਵਾਰ ਹੈ ਇੱਥੇ ਪਾਣੀ ਦੇ ਵਿੱਚ ਵੀ। ਤਾਂ ਆਹ ਦਾ ਤਸਵੀਰ ਦਿਖਾ ਦਿੰਦੇ ਕਿ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਇੱਥੋਂ ਕਹਿੰਦੇ ਆ ਕਿ ਹੁਣ ਬੱਚਿਆਂ ਨੂੰ ਤੁਸੀਂ ਭੇਜਣਾ ਚਾਹੁੰਦੇ ਹੋ ਇੱਥੋਂ?
ਹਾਂਜੀ
ਠੀਕ ਹੈ।
ਆ ਲੈ ਲਓ ਜੀ ਤੁਸੀਂ ਬੱਚੇ ਨੇ ਕਿਹਾ ਲੈ
ਹਾਂ
ਤਾਂ ਛੋਟੇ ਛੋਟੇ ਬੱਚੇ ਆ ਜਿਹੜੇ ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਉੱਥੇ ਲਿਜਾਇਆ ਜਾਵੇਗਾ।
ਲਓ, ਲੈ ਲਓ ਜੀ।
ਜਿਸ ਤੋਂ ਬਾਅਦ ਇੱਕ ਹੋਰ ਬੱਚਾ ਦੇਖ ਰਹੇ ਹੋ ਕਿ ਛੋਟਾ ਜਿਹਾ ਬੱਚਾ, ਇਹ ਇਹਨਾਂ ਨੂੰ ਵੀ ਲੈ ਕੇ ਜਾਣਾ ਨਾਲ?
ਹਾਂਜੀ ਹਾਂਜੀ ਹਾਂਜੀ, ਹਾਂ, ਇਹਨਾਂ ਖੜਨਾ ਜੀ।
ਤੁਸੀਂ ਸਾਡੇ ਨਾਲ ਜਾਓਗੇ?
ਹਾਂ ਹਾਂ,
ਆਪਾਂ ਚੱਲੀਏ ਬਾਹਰ, ਬਾਹਰ ਚੱਲੀਏ ਬਾਹਰ ਹੈ?
ਨਾ ਜਾਣਾ
ਚੱਲਾਂਗੇ ਚੱਲਾਂਗੇ, ਵਾਹਿਗੁਰੂ ਚੱਲਦੇ ਫਿਰ।
ਡਰ ਡਰ ਲੱਗਦਾ ਪਾਣੀ 'ਚ?
ਤੇ ਹੋਰ।
ਵਾਹਿਗੁਰੂ ਵਾਹਿਗੁਰੂ।
ਤਾਂ ਬੱਚੇ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਬੱਚੇ ਆ ਜਿਹੜੇ ਉਹ ਇੱਕ ਤਰੀਕੇ ਨਾਲ ਸਹਿਮੇ ਹੋਏ ਆ, ਕਿਉਂਕਿ ਚਾਰੇ ਪਾਸੇ ਪਾਣੀ ਹੈ ਜਿਹੜਾ, ਇੰਨਾ ਪਾਣੀ ਇਹਨਾਂ ਬੱਚਿਆਂ ਨੂੰ ਦੇਖ ਕੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਈ ਦਿਨਾਂ ਤੋਂ ਜਿਹੜੇ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਲਿਜਾਇਆ ਜਾਵੇਗਾ। ਇਸ ਤੋਂ ਅੱਗੇ ਇਹਨਾਂ ਦੇ ਰਿਸ਼ਤੇਦਾਰ ਆਉਣਗੇ ਕੋਈ ਲੈਣ ਇਹਨਾਂ ਨੂੰ?
ਹਾਂ ਵਾ ਡੈਡੀ ਦਾ ਜਾਊਗਾ।
ਠੀਕ ਹੈ।
ਹਾਂ ਕੁੜੀ ਦਾ ਪਿਓ ਧੀ ਜਾਣਗੇ।
ਆਪੇ ਲੈ ਜੂਗਾ ਨਾ ਮੁੜ ਕੇ ਬਾਪ ਲਾ ਲੈ ਜੂਗਾ
ਹੂੰ
ਹਾਂ ਛੱਡ ਕੇ ਆਉਣਗੇ।
ਵਿਚਾਰਾ ਜ਼ਰੂਰ
ਬਿਲਕੁਲ
ਆਹੋ ਇਹ ਕਿਸੇ ਰਿਸ਼ਤੇਦਾਰ ਦੇ ਛੱਡ ਕੇ ਆਵਾਂਗੇ। ਹਾਂਜੀ
ਹੂੰ ਇਹ ਪਹਿਲਾਂ ਦੋ ਹਜ਼ਾਰ ਤੇਈ ਵੇਲੇ ਵੀ ਐਂ ਗਏ ਹੋਵੋਗੇ ਇੱਥੇ ਛੱਡ ਕੇ?
ਹਾਂਜੀ।
ਦਿਲ ਕਰਦਾ ਛੱਡ ਕੇ ਜਾਣ ਨੂੰ ਘਰ?
ਨਹੀਂ ਨਹੀਂ ਅਸੀਂ ਤਾਂ ਮੈਂ ਤੇ ਇੱਥੇ ਹੀ ਆ।
ਬੋਲਦਾ ਨੀ ਗਾ, ਪਾਣੀ 'ਚ ਬੈਠੇ ਆ ਹੁਣ, ਜੀ ਕਰਦਾ ਕਰਕੇ ਵੀ ਛੱਡ ਕਿਹਨੂੰ ਦੇ ਦਈਏ, ਤੇ ਜਿਹਦਾ ਕੋਈ ਹੈਗੀ ਛੱਡੀ ਪੂਣੀ ਦੁਕਾਨ ਕੋਈ ਲੁੱਟ ਕੇ ਲੈ ਜੂਗਾ।
ਉਹ ਕੁੜੀ ਕੁੜੀ ਜਾਊਗੀ।
ਹੂੰ
ਲੁੱਟ ਕੇ ਲੈ ਜਾਊਗਾ, ਵੱਡੀ ਸਮੱਸਿਆ
ਹਾਂ,
ਲੁੱਟਣ ਦਾ ਡਰ ਆ।
ਹਾਂ
ਛੱਡਦੇ ਆ ਲੋਕ ਤਾਂ ਬੇੜੀਆਂ ਤੇ ਆ ਜਾਂਦੇ, ਤੁਰ ਕੇ ਆ ਜਾਂਦੇ ਆ।
ਇਹ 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 ਬਹੁਤ ਵੱਡਾ ਸਵਾਲ ਹੈ ਇਹਨਾਂ ਦਾ।
ਹੂੰ
ਹਾਂ, ਕੋਈ ਨਹੀਂ ਛੱਡਦਾ।
ਹਾਂ ਅਸੀਂ ਤਾਂ ਇਕੱਲੇ ਹੀ ਘਰੇ ਆ ਹੁਣ, ਨਾ ਕੋਈ ਸਾਡਾ।
ਚਲੋ ਜੀ, ਇਹ ਫਿਰ ਬ- ਬੱਚਿਆਂ ਦੇ ਨਾਲ ਭੇਜੋ ਫਿਰ।
ਤਾਂ ਇਹ ਵੱਡਾ ਜਿਹੜਾ ਡਰ ਵੀ ਇਹਨਾਂ ਘਰਾਂ ਦੇ ਵਿੱਚ ਕਿ ਸਾਡੇ ਕੋਈ ਸਮਾਨ ਲੁੱਟ ਕੇ ਨਾ ਲੈ ਜਾਵੇ।
ਉਹਦੇ ਮਾਂ ਜਾਊ ਨਾਲ, ਉਹਦਾ ਨਾਨਾ ਜਾਊਗਾ।
ਤਾਂ ਹੁਣ ਜਿਹੜਾ ਛੋਟੇ ਬੱਚੇ ਅਤੇ ਉਹਨਾਂ ਦੀ ਜੋ ਮਦਰ ਆ, ਉਹਨੂੰ ਇੱਥੋਂ ਲਿਜਾਇਆ ਜਾਵੇਗਾ ਬਾਹਰ। ਉਹਨਾਂ ਨੇ ਕਹਿਣਾ ਕਿ ਅੱਗੋਂ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਉੱਥੋਂ ਲੈ ਜਾਣਗੇ।
ਇੰਨੀ ਛੋਟੀ ਉਮਰ, ਇਹ ਪਾਣੀ ਸਾਹਮਣੇ ਦੇਖ ਕੇ ਮੈਨੂੰ ਤੇ ਐਦਾਂ ਲੱਗਦਾ ਵੀ ਚੰਗਾ ਭਲਾ ਬੰਦਾ ਜਿਹੜਾ ਪਾਣੀ ਦੇਖ ਕੇ ਨਾ ਸਾਹਮਣੇ ਉਹਨੂੰ ਘਬਰਾਹਟ ਸ਼ੁਰੂ ਹੋ ਸਕਦੀ
ਵਿਚਾਰੇ ਨਿੱਕੇ ਨਿੱਕੇ
ਬਿਲਕੁਲ।
ਉਹਦਾ ਨਹੀਂ ਅੱਗੇ ਨਾ ਪਾਣੀ ਆਉਂਦਾ ਤੇ ਜੀ ਨੂੰ ਕੁਛ ਨਾ ਹੁੰਦਾ।
ਉਸ ਨੂੰ। ਤੇ ਇਹ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਹੁਣ ਇਹਦੇ ਜਿਹਨੂੰ ਬੋਟ 'ਚ ਨੂੰ ਨਿਕਲ ਕੇ ਜਾਣਾ
ਹੁਣ ਨਾ ਜਦੋਂ ਵੇਹਨੀ ਆ ਤੇ ਜੋ ਤਰਪਾਲਾਂ ਪੈਂਦੀਆਂ ਨਾ, ਐਂ ਹੁੰਦਾ
ਹੂੰ
ਇਹਨਾਂ ਪਾਣੀ ਦੀਆਂ ਛੱਲਾਂ ਵਿੱਚ ਨੂੰ, ਚਾਰ ਚੁਫੇਰੇ ਪਾਣੀ ਪਾਣੀ ਦਿਖੇ
ਹਾਏ ਤਕਾਨ ਕੀ ਬਣੂ
ਹੂੰ
ਤੇ ਉਹ ਉਹਦੀ ਜਿਹੜੀ ਮਨ ਦੀ ਹਾਲਤ ਜਿਹੜੀ ਹੈਗੀ
ਸਾਡਾ। ਇਹ ਕੀ ਡਰ ਲੱਗਦਾ
ਬਿਲਕੁਲ। ਕਹਿੰਦੇ ਬੱਚੇ ਤਾਂ ਵੈਸੇ ਵੀ ਦਿਲ ਕਮਜ਼ੋਰ, ਛੋਟੇ ਬੱਚੇ
ਹੈ, ਕੌਣ ਕੌਣ
ਅੱਗੇ ਅੱਗੇ ਜਾਂਦੀ ਦੀਆਂ ਸੀ,
ਹੁੰਦੇ ਆ, ਮਾਸੂਮ ਹੈ।
ਮੈਂ ਕਿਹਾ ਜੀ ਬੱਚੇ ਕਿਆ ਵੱਡਿਆਂ ਦੀ ਵੀ ਉਹ
ਹੁਣ ਨਹੀਂ ਚੱਲੀਆਂ ਜਾਂਦੀਆਂ, ਹੁਣ ਸਰੀਰ ਮਾੜਾ ਹੋ ਗਿਆ ਹੈ।
ਹੂੰ ਵੱਡਿਆਂ ਦਾ ਵੀ ਹੈ।
ਉਹਨਾਂ ਨੂੰ ਵੀ ਬੀਅਰ ਕਰਨਾ ਔਖਾ ਹੋ ਰਿਹਾ ਆ।
ਬਿਲਕੁਲ।
ਪਾਣੀਓ ਪਾਣੀ ਚਾਰ ਚੁਫੇਰੇ ਦਿਖੇ ਤੇ ਇਹਨਾਂ ਦਾ ਬਾਪੂ ਦਾ ਕਹਿਣਾ ਬਾਪੂ ਵੀ ਇੰਨਾ ਇੰਨਾ ਪਾਣੀ ਹੈ, ਬਾਪੂ, ਕਿੰਨਾ ਕਿੰਨਾ ਪਾਣੀ ਇੱਥੇ?
ਹੂੰ
ਹਾਂ, ਅੱਜ ਢਾਊਗਾ ਅੱਜ ਡਾ
ਆਇਆ।
ਆ ਗਲ ਤੱਕ ਦੱਸਦੇ ਆ ਪਾਣੀ, ਆਹ ਸਾਹਮਣੇ
ਹੂੰ
ਸਾਹਮਣੇ ਗਾ ਗਾ ਪਾਈਆਂ।
ਗਲ ਗਲ ਪਾਣੀ ਦੇ ਵਿੱਚ।
ਕਰੋ ਜੀ ਤਿਆਰ ਬੱਚਿਆਂ ਨੂੰ।
ਹੁਣ ਇੱਥੋਂ ਕੋਈ ਪ੍ਰੋਬਲਮ ਹੈ, ਜਾਣਾ ਹੋਵੇ ਇਹਨਾਂ ਨੇ ਸ਼ਹਿਰ, ਮਤਲਬ ਕੋਈ ਹਸਪਤਾਲ ਦੀ ਲੋੜ ਹੋਵੇ, ਕਿਸੇ ਚੀਜ਼ ਦੀ ਹੋਰ ਐਮਰਜੈਂਸੀ ਲੋੜ ਹੋਵੇ, ਕਿੱਦਾਂ ਕਿੰਨੇ ਸਵਾਲ ਖੜੇ
ਬਿਲਕੁਲ। ਤਾਂ ਹੁਣ ਜਿਹੜਾ ਪਰਿਵਾਰ ਹੈ ਉਹਨੂੰ ਇੱਥੋਂ ਲਿਜਾਇਆ ਜਾਵੇਗਾ ਰੈਸਕਿਊ ਕਰਕੇ। ਤਸਵੀਰਾਂ ਦੇਖ ਸਕਦੇ ਹੋ ਕਿ ਦੋ ਛੋਟੇ ਬੱਚੇ ਨੇ, ਉਹਨਾਂ ਦੀ ਮਦਰ ਹੈ, ਉਹਨਾਂ ਨੂੰ ਇੱਥੋਂ ਲਿਜਾਇਆ ਜਾ ਰਿਹਾ ਕਿਉਂਕਿ ਪਾਣੀ ਹੈ ਜਿਹੜਾ ਉਹ ਕਹਿੰਦੇ ਆ ਕਿ ਗਲ ਗਲ ਤੱਕ ਪਾਣੀ ਇਹਨਾਂ ਦੇ ਘਰ ਦੇ ਬਾਹਰ। ਘਰ ਬੜਾ ਉੱਚਾ ਆ ਪਰ ਘਰ ਇਸ ਦੇ ਵਿੱਚ ਵੀ ਪਾਣੀ ਵੜ ਗਿਆ। ਤਾਂ ਛੋਟਾ ਬੱਚਾ ਹੈ ਜਿਹੜਾ ਇਹਨੂੰ ਨਾਲ ਲਿਜਾਇਆ ਜਾ ਰਿਹਾ ਟੀਮ ਦੇ ਵੱਲੋਂ। ਹੋਰ ਜਿਹੜੀ ਇੱਕ ਛੋਟੀ ਬੱਚੀ ਹੈ, ਤੁਸੀਂ ਤਸਵੀਰ ਦੱਸ ਸਕਦੇ ਹੋ ਕਿ ਉਹਨਾਂ ਨੂੰ ਵੀ ਨਾਲ ਲਿਜਾਇਆ ਜਾ ਰਿਹਾ। ਨਾਲ ਤੁਸੀਂ ਜਾ ਰਹੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਤਿੰਨ ਜਾਣਿਆਂ ਨੂੰ ਇੱਥੋਂ ਰੈਸਕਿਊ ਕਰਕੇ ਲੈ ਕੇ ਜਾ ਰਹੇ ਨੇ ਕਿਉਂਕਿ ਰਹਿਣਾ ਬੜਾ ਮੁਸ਼ਕਲ ਹੈ ਇੱਥੇ। ਉਹਨਾਂ ਦਾ ਕਹਿਣਾ ਕਿ ਕਿਵੇਂ ਨਾ ਕਿਵੇਂ ਸਾਡੇ ਬੱਚਿਆਂ ਨੂੰ ਇੱਥੋਂ ਬਚਾ ਲਵੋ। ਤਾਂ ਹੁਣ ਜਿਹੜੇ ਬਜ਼ੁਰਗ ਨੇ ਤੇ ਨਾਲ ਦੋ ਛੋਟੇ ਬੱਚੇ, ਉਹਨਾਂ ਨੂੰ ਇੱਥੋਂ ਲੈ ਕੇ ਜਾ ਰਹੇ ਨੇ।
ਆ ਗਏ। ਮਾਤਾ ਦੇ ਡਾਇਲੌਗ ਦੱਸਦੇ ਆ ਕਿ ਤੁਸੀਂ ਪਤਾ ਨਹੀਂ ਅੱਜ ਕਿੱਧਰੋਂ ਆ ਗਏ।
ਹੂੰ ਹਾਂ, ਉਮੀਦ ਮਤਲਬ ਮਾਤਾ ਉਮੀਦ ਸੀਗੀ ਕੋਈ ਆਊਗਾ?
ਹਾਂ,
ਆਸ ਸੀ ਕੋਈ, ਆਸ ਕੋਈ ਆਊਗਾ ਤੁਹਾਡੇ ਕੋਲ?
ਨਹੀਂ ਕੋਈ ਨਹੀਂ, ਆਸੇ ਆਪਣੀ ਧੰਨ ਭਾਗ ਮੈਂ ਨਹੀਂ ਵਾ ਤੁਹਾਡਾ ਮਹਾਰਾਜ ਨੇ ਜਿਹਦਾ ਤੁਸੀਂ ਬਣੀ ਕਿਵੇਂ ਸਾਡੇ ਘਰ ਆ ਗਏ। ਅਸੀਂ ਤਾਂ ਵੇਖਣ ਡਏ ਆ, ਕੰਧ ਤੋਂ ਦੀ ਉੱਠ ਕੇ ਵੇਖਦੇ ਵੀ ਆਹ ਅਗਰ ਵੋਟ ਆ ਗਿਆ, ਕੋਈ ਸੱਦ ਲੈ ਨਿਆਣੇ ਲੈ ਜੇ, ਕੋਈ ਸੱਦ ਲੈ ਨਿਆਣੇ ਲੈ ਜੇ।
ਹਾਂ
ਕੋਈ ਨਹੀਂ ਪੌੜਿਆ, ਕੋਈ ਆਇਆ ਸਾਡੇ ਕੋਲ? ਕੋਈ ਨਹੀਂ ਆਇਆ।
ਹਾਂ, ਮੁੱਖ ਮੰਤਰੀ ਦਾ ਜਹਾਜ਼ ਆਇਆ ਇੱਥੇ,
ਹਾਂ, ਉਹ ਵੱਡਾ ਉਹਦਾ ਜਹਾਜ਼ ਆਣ ਕੇ ਬੜਾ ਕੁਛ ਸੁੱਟ ਗਿਆ, ਪੈਸੇ ਵੀ ਦੇ ਗਿਆ ਸਾਨੂੰ।
ਪੈਸੇ ਵੀ ਸੱਟ ਗਏ।
ਹਾਂ, ਬਹੁਤ ਕੁਛ ਦੇ ਗਿਆ।
ਹਾਂ, ਉਹ ਕਹਿੰਦਾ ਮੈਂ ਹੈਲੀਕਾਪਟਰ ਦੇਤਾ ਲੋਕਾਂ ਲਈ।
ਹੂੰ ਹਾਂ ਹਾਂ ਦਿੱਤਾ ਹੈਗਾ ਵੀ ਚੱਲ ਜਾਓ ਦੂਜਾ ਚੜ੍ਹ ਕੇ ਤੇ ਬਾਹਰ ਨਿਕਲ ਜਿਵੇਂ ਪਾਣੀ ਛੱਡਿਆ।
ਹਾਂ
ਕੋਈ ਸਾਡਾ ਜੀਵਨ ਥੋੜ੍ਹਾ ਹੈ ਤੇ ਅਸੀਂ ਤਾਂ ਦੂਜਾ ਦਿੰਦੇ ਆ, ਐਵੇਂ ਟਾਈਮ ਪਾਸ ਕਰਨ ਆਏ ਆ ਵੀ ਜੀਵਨ ਸਾਡਾ ਥੋੜ੍ਹਾ
ਬਿਲਕੁਲ। ਹੂੰ ਮਨ ਦੁਖੀ ਹੁੰਦਾ,
ਹਾਂ,
ਵੀ ਦਾਲੇ ਪਾਣੀ ਵਿੱਚ ਅਸੀਂ ਬੈਠੇ ਆ। ਹੈਂ, ਨਾ ਸਾਨੂੰ ਕੋਈ ਪੁੱਛਿਆ ਵੀ ਚਾਹ ਲੈ ਕੇ ਪਾਣੀ ਜਾਂ ਕੋਈ ਗੱਲ ਵੀ ਕੋਈ ਪੁੱਛੀ ਹੋਵੇ।
ਕੋਈ ਨਹੀਂ ਪਹੁੰਚਿਆ।
ਹਾਂ, ਨਾ ਕੋਈ ਪਹੁੰਚੇ ਨਹੀਂ ਆ। ਮੈਂ ਨਹੀਂ ਧੰਨ ਭਾਗ ਜੇ ਤੁਸੀਂ ਆ ਗਏ, ਕੋਈ ਸਾਡੇ ਘਰ ਨਹੀਂ ਪਹੁੰਚਿਆ।
ਮਾਤਾ ਜੀ, ਕੋਈ ਸਮਾਨ ਚਾਹੀਦਾ ਸਾਨੂੰ ਦੱਸ ਦਿਓ, ਤੁਸੀਂ ਫੋਨ ਨੰਬਰ ਲਿਖ ਲਓ,
ਹਾਂ, ਫੋਨ ਨੰਬਰ ਲਿਖ ਲਓ।
ਆ ਨੰਬਰ ਹੈਗਾ ਇਹਨਾਂ ਕੋਲ। ਕੋਈ ਚੀਜ਼ ਏਦਾਂ ਦੀ ਚਾਹੀਦੀ ਹੁੰਦੀ ਹੈ ਨਾ, ਜਿਵੇਂ ਇੱਥੇ ਮੁਸ਼ਕਲ ਆਉਂਦੀ ਹੈ ਪਾਣੀ ਜਿਸ ਤਰ੍ਹਾਂ
ਹੂੰ, ਸਮਾਨ ਮਿਲ ਗਿਆ ਤੁਹਾਨੂੰ ਹੁਣ ਸਾਰਾ, ਪਾਣੀ ਵਗੈਰਾ?
ਮਿਲ ਗਿਆ।
ਰਾਹ ਮਿਲ ਗਿਆ।
ਕੋਈ ਵੀ। ਹਾਂ, ਹੁਣ ਪਾਣੀ ਤੁਹਾਡੇ ਕੋਲ ਕੋਈ ਹੋਰ ਜਿਹੜੀ ਚੀਜ਼ਾਂ ਜੇ ਇਸ ਤੋਂ ਇਲਾਵਾ ਕੋਈ ਚੀਜ਼ ਚਾਹੀਦੀ ਐਮਰਜੈਂਸੀ ਸਾਨੂੰ ਦੱਸ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਜੇ ਤੁਸੀਂ ਅੱਜ ਆ ਸਕਦੇ ਨਾ, ਤੁਸੀਂ ਫੇਰ ਵੀ ਆਉਂਗੇ।
ਹਾਂ,
ਹੈਂ, ਜੇ ਤੁਸੀਂ ਅੱਜ ਸਾਡੀ ਸੁਣਨੀ ਆ ਨਾ ਤੇ ਫੇਰ ਵੀ ਆਉਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਮਹਾਰਾਜ ਕਿਰਪਾ ਕਰਨਗੇ, ਤੁਸੀਂ ਤੁਹਾਡਾ ਤੁਹਾਨੂੰ ਤੰਦਰੁਸਤੀ ਬਖਸ਼ੇ, ਕੋਈ ਗੱਲ ਨਹੀਂ, ਦਿਨ ਨਿਕਲ ਜਾਣੇ,
ਧੰਨ ਭਾਗ ਆ ਤੁਹਾਡੇ ਮੈਨੀਆਂ ਜੇ ਤੁਸੀਂ ਆਣ ਕੇ ਤੇ ਸਾ- ਸਾਡਾ ਚਲੋ ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰ ਕਰੇ।
ਹੌਸਲਾ ਰੱਖੋ ਜੀ, ਸਭ ਕੁਝ ਹੋ ਜਾਣਾ।
ਤਾਂ ਇਹ ਹਾਲਾਤ ਆ ਜਿਹੜੇ ਪਿੰਡਾਂ ਦੇ ਬਣੇ ਹੋਏ ਨੇ ਇਸ ਵਕਤ। ਉਹਨਾਂ ਨੂੰ ਕੋਈ ਆਸਾਂ ਉਮੀਦਾਂ ਹੈ ਨਹੀਂ ਕਿਸੇ ਤੋਂ ਕਿ ਕੋਈ ਆਊਗਾ।
ਮਾਲ ਬੈਠਾ ਨਾ ਤਾਂ ਅੱਜ ਸੱਤ ਦਿਨ ਹੋ ਗਿਆ ਤੇ ਮਾਲ ਨੂੰ ਦੂਜੇ ਵਿਚਾਰੇ ਨੂੰ ਅਹ, ਬ- ਦਾਣੇ ਖਣੋ
ਤਾਂ ਜਿਹੜੀਆਂ
ਹਾਂ ਜੀ,
ਨਹੀਂ ਆਇਆ ਵਿਚਾਰਾ, ਮੇਰਾ ਭਰਾ ਲਿਆਉਣ ਜੋਗਾ ਨਹੀਂ ਤੇ ਘਰੇ ਕੋਈ ਲਿਆਉਣ ਵਾਲਾ ਨਹੀਂਗਾ।
ਚੀਜ਼ਾਂ ਬੋਲ ਕੇ ਨਹੀਂ ਦੱਸੀਆਂ ਜਾ ਸਕਦੀਆਂ,
ਬਿਲਕੁਲ, ਪਸ਼ੂ ਵੀ ਔਖੇ ਹੋਏ ਵੇ ਆ।
ਹਾਂ, ਤੇ ਉਹ ਦੋ ਸਾਡੇ ਬਹੁਤ ਵਿਚਾਰੇ ਅਸੀਂ ਆਟਾ ਪਾ ਪਾ ਸਾਰਨ ਡਏ ਆ।
ਹੂੰ, ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਆਏ ਨਹੀਂ ਤੁਹਾਡੇ ਕੋਲੇ?
ਤੇ ਸਰਕਾਰ ਨੂੰ ਕੀ ਉਹਨੇ ਸਿਰ ਸਾੜਨਾ ਸਰਕਾਰ ਦਾ?
ਹਾਂ
ਹੈਂ, ਅਸੀਂ ਸਰਕਾਰ ਨੂੰ ਕੀ ਕਰਨਾ ਜੇ ਸਾਨੂੰ ਪੁੱਛਿਆ ਹੀ ਨਹੀਂਗਾ। ਇਹ ਨਹੀਂ ਪੁੱਛਿਆ ਵੀ ਆਣ ਕੇ ਕੋਈ ਤੁਹਾਨੂੰ ਚੀਜ਼ ਚਾਹੀਦੀ ਆ, ਤੁਹਾਡੇ ਕੋਲ ਹੈ ਹੀ ਨਹੀਂ ਗੀ। ਕੋਈ ਨਹੀਂ ਪੁੱਛੇ ਸਾਨੂੰ ਸਰਕਾਰ ਨੇ।
ਬਿਲਕੁਲ, ਕੋਈ ਨਹੀਂ।
ਤਾਂ ਇਹ ਹਾਲਾਤ ਆ ਜਿਹੜੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਅ, ਮਦਦ ਪਹੁੰਚਾ ਰਹੇ ਹਾਂ, ਉਹ ਇਹ ਤਸਵੀਰ ਹੈ ਕਿ ਜਿਹੜੇ ਸਿਰਫ ਦਾਅਵੇ ਨੇ, ਅਸਲ ਹਕੀਕਤ ਕੀ ਹੈ ਲੋਕ ਨੇ।
ਚੱਲ ਚਲੇ ਗਏ ਸਾਡੇ ਲਾਗ ਨਿਕਲ ਕੇ। ਚੱਲ ਕੋਈ ਵੇ ਨਾ ਸਿਆਣਾ ਭੁੱਖਾ ਤੇ ਆ ਹੁਣ ਨਹੀਂ, ਮੈਂ ਤਾਂ ਉੱਤਰ ਕੇ ਨਹੀਂ ਕਦੀ ਵੇਖਿਆ। ਉਹ ਨਿਆਣੇ ਆਉਂਦੇ ਲੰਘਦੇ ਤੁਰੇ ਜਾਂਦੇ ਆ।
ਹੁਣ ਤਿੰਨੇ ਤੁਸੀਂ ਤਿੰਨੇ ਤਿੰਨੇ ਰਹੋਗੇ ਘਰੇ ਹੁਣ, ਤਿੰਨੇ ਜਾਣੇ?
ਹਾਂ, ਤਿੰਨੇ ਹੀ ਘਰੇ।
ਨਹੀਂ, ਹਾਂ।
ਹਾਂ, ਤਿੰਨ ਰਹਿ ਗਏ ਹੋਈ ਹੁਣ, ਦੱਸੋ ਦੋ ਘਰ ਆ ਸਾਡੇ।
ਬਿਲਕੁਲ।
ਹਾਂ,
ਤਾਂ ਬੱਚੇ ਬੁੱਚੇ ਕਿੱਥੇ ਤੁਹਾਡੇ ਸਾਰੇ?
ਉਹ ਇੱਕ
ਮੇਰਾ ਬੱਚੇ ਦੂਜਾ ਪੋਤਾ ਪੋਤਰੀ ਨਾਨਕੀ ਗਏ ਆ।
ਨਾਨਕੀ ਗਏ ਹੋਏ, ਉਹ ਪਾਣੀ ਕਰਕੇ ਗਏ ਹੋਏ ਉਹ ਵੀ?
ਆਹ ਪਾਣੀ ਕਰਕੇ।
ਠੀਕ ਹੈ।
ਹਾਂ।
ਤਾਂ ਘਰਾਂ ਦੇ ਘਰ ਜਿਹੜੇ ਵੱਖੋ ਵੱਖ ਹੋਏ ਹੋਏ ਆ, ਪਰਿਵਾਰ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ, ਅੱਧੇ ਹੁਣ ਚੱਲੇ ਆ, ਆ ਬਜ਼ੁਰਗ ਤਿੰਨ ਘਰੇ ਰਹਿ ਗਏ ਆ। ਇਹ ਹਾਲਾਤ ਪਿੰਡਾਂ ਦੇ ਬਣੇ ਹੋਏ ਆ, ਲਗਾਤਾਰ ਦਿਖਾਉਂਦੇ ਰਵਾਂਗੇ ਲੋਕ ਆਵਾਜ਼ ਟੀਵੀ ਦੇ ਉੱਤੇ।